ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਤੇ ਲਓ ਹੁਣ ਪਹੁੰਚ ਚੁੱਕੇ ਆ ਆਪਾਂ ਬਰਨਾਲੇ ਦੀ ਇੱਕ ਐਸੀ ਡੈਸਟੀਨੇਸ਼ਨ ਤੇ ਜਿੱਥੇ ਕਿ ਸਾਡਾ ਸਫ਼ਰ ਬੜੇ ਦਿਨਾਂ ਤੋਂ ਚੱਲਦਾ ਆ ਰਿਹਾ ਆ, ਅ, ਵੀ ਹਰੇਕ ਇਲਾਕੇ ਦੀ, ਹਰੇਕ ਜਗ੍ਹਾ ਦੀ ਅਸੀਂ ਬਰਫੀ ਦਿਖਾ ਰਹੇ ਹਾਂ ਤੁਹਾਨੂੰ। ਤੇ ਅੱਜ ਸਾਡੇ ਇੱਕ ਰੌਕੀ ਭਰਾ ਨੇ ਸਾਨੂੰ ਕਮੈਂਟ ਕੀਤਾ ਸੀਗਾ ਵੀ ਇੱਕ ਅ, ਬਰਨਾਲੇ ਦੇ ਵਿੱਚ ਪੈਂਦਾ ਜੋਧਪੁਰ ਚੀਮਾ ਪਿੰਡ, ਉੱਥੇ ਦੀ ਸਾਨੂੰ ਬਰਫੀ ਦੱਸੀ ਸੀ ਤੇ ਅੱਜ ਆਪਾਂ ਉਸ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਠੀਕ ਹੈ ਜੀ, ਇਹ ਆ ਜੀ ਇੱਕ ਜਗ੍ਹਾ ਬਣ ਰਹੀ ਆ, ਸ਼ਾਪ ਬਣ ਰਹੀ ਆ ਤੇ ਇੱਥੇ ਦੀ ਜਿਹੜੀ ਬਰਫੀ ਦੀ ਖਾਸੀਅਤ ਆ ਵੀ ਉਹ ਲਗਭਗ ਪੰਜਾਬ 'ਚ ਜੇ ਜਿਹੜੇ ਲੋਕੀ ਗੱਲਾਂ ਕਰਦੇ ਸੀਗੇ ਵੀ ਪੰਜਾਬ 'ਚ ਦੁੱਧ ਨਹੀਂ ਹੈਗਾ, ਵੀ ਸੁੱਕੇ ਦੁੱਧ ਆ, ਗਿੱਲੇ ਦੁੱਧ ਆ, ਇੱਥੋਂ ਤੁਹਾਨੂੰ ਕਲੀਅਰ ਪਤਾ ਲੱਗਣਾ ਵੀ ਜਿਹੜੇ ਲੋਕ ਬਰਫੀ ਦੇ ਦੀਵਾਨੇ ਆ, ਬਰਫੀ ਬਣਾਉਣਾ ਚਾਹੁੰਦੇ ਆ, ਉਹ ਕਿਵੇਂ ਬਣਾਉਂਦੇ ਆ ਤੇ ਕਿੱਦਾਂ ਦੁੱਧ ਕਿੱਥੋਂ ਅਰੇਂਜ ਕਰਦੇ ਆ। ਤੇ ਆਹ ਪਹਿਲਾਂ ਤੁਹਾਨੂੰ ਦੁਕਾਨ ਦਿਖਾ ਦਈਏ ਅਸੀਂ। ਆ ਚੈੱਕ ਕਰੋ ਜਰਾ ਤੁਸੀਂ, ਇਹ ਹਜੇ ਅੰਡਰ ਕੰਸਟਰਕਸ਼ਨ ਆ, ਨਵਾਂ ਬਣਾ ਰਹੇ ਨੇ ਬਾਈ ਹੁਣੀ, ਸਾਰਾ ਫਰਨੀਚਰ ਨਵਾਂ ਆ ਰਿਹਾ ਆ ਤੇ ਬਹੁਤ ਵਧੀਆ ਲੋਕੇਸ਼ਨ ਹੈ ਬਾਈ ਹੁਣਾਂ ਦੀ, ਬਹੁਤ ਵਧੀਆ ਜਗ੍ਹਾ ਆ। ਤੇ ਬੜੀ ਅ, ਜਦੋਂ ਅਸੀਂ ਲੱਭ ਗਏ ਤਾਂ ਅਸੀਂ ਇੱਕ ਵਾਰੀ ਕਿਹਾ ਵੀ ਇੱਥੇ ਇੱਕ ਬਰਫੀ ਸਪੈਸ਼ਲ ਕਿੱਥੇ ਬਣਦੀ ਹੈ ਤੇ ਨਾਲ ਹੀ ਬਾਈ ਨੇ ਸਾਨੂੰ ਦੱਸਤਾ ਵੀ ਇੱਥੇ ਬਰਫੀ ਜਿਹੜੀ ਆ ਉਹ ਫਲਾਨੇ ਪਿੰਡ ਤੇ ਬਣਦੀ ਆ। ਤੇ ਇੱਧਰ ਬਾਈ ਹੁਣਾਂ ਦੇ ਕੋਲ ਲਿਖਿਆ ਹੋਇਆ ਨਾਲ ਪਨੀਰ, ਦਹੀਂ, ਦਹੀਂ ਇੱਧਰ ਪੰਜਾਹ ਰੁਪਏ ਕੇ ਜੀ, ਨਾਲ ਇੱਧਰ ਥੱਲੇ ਦੇਸੀ ਘਿਓ ਲਿਖਿਆ ਹੋਇਆ ਛੇ ਸੌ ਪੰਜਾਹ ਰੁਪਏ ਕਿਲੋ। ਤੇ ਇੱਧਰ ਪ੍ਰੋਪਰਲੀ ਨਾਲ ਕੱਲੀ ਕੱਲੀ ਚੀਜ਼ ਦੀ ਮਾਰਕਿੰਗ ਲੱਗੀ ਹੋਈ ਆ ਵੀ ਕਿਹੜੀ ਚੀਜ਼ ਦਾ ਤੇ ਕੀ ਕੀ ਰੇਟ ਆ ਨਾਲ। ਤੇ ਇੱਧਰ ਆ ਜਾਓ ਮਠਿਆਈਆਂ ਵਾਲੇ ਪਾਸੇ, ਇੱਧਰ ਗੁਲਾਬ ਜਾਮਣ ਆ ਦੋ ਸੌ ਅੱਸੀ ਰੁਪਏ ਕਿਲੋ, ਰਸਗੁੱਲਾ ਦੋ ਸੌ ਰੁਪਏ ਕਿਲੋ, ਰਸ ਭਰੀ ਢਾਈ ਸੌ ਰੁਪਏ ਕਿਲੋ। ਮਤਲਬ ਕੱਲੀ ਕੱਲੀ ਚੀਜ਼ ਦਾ ਜਿਹੜਾ ਰੇਟ ਹੈ ਨਾ ਬਾਈ ਹੁਣਾਂ ਨੇ ਕੱਲੀ ਕੱਲੀ ਚੀਜ਼ ਦਾ ਜਗ੍ਹਾ 'ਤੇ ਲਾ ਕੇ ਰੱਖਿਆ ਹੋਇਆ। ਤੇ ਇੱਧਰ ਜਿਹੜੀ ਹੈ ਤੇ ਆਹ ਸੈਕਸ਼ਨ ਜਿਹੜਾ ਆ ਬਾਈ ਹੁਣਾਂ ਦੀ ਬਰਫੀ ਦਾ ਸੈਕਸ਼ਨ ਆ। ਇੱਧਰ ਆ ਗਿਆ ਜੀ ਗਾਜਰ ਪਾਕ ਆ ਗਿਆ, ਇਹ ਇੱਧਰ ਬੇਸਣ ਆ ਗਿਆ, ਇੱਧਰ ਪੇੜੇ ਆ ਗਏ ਤੇ ਇੱਧਰ ਆ- ਇੱਧਰ ਵੀ ਪੇੜਾ ਆ। ਤੇ ਆਹ ਬਾਈ ਅ, ਅਲੱਗ-ਅਲੱਗ ਪੇੜੇ ਨੇ ਦੋਨੇ ਹੀ, ਇੱਕ ਅ, ਮਤਲਬ ਰੋਸਟਡ ਪੇੜਾ ਕਹਿ ਲਈਏ ਤੇ ਇੱਕ ਨਾਰਮਲ, ਇੱਕ ਬਰਾਊਨ ਇੱਕ ਚਿੱਟਾ। ਵਾਹ ਜੀ ਵਾਹ। ਤੇ ਦੂਜੇ ਪਾਸੇ ਇੱਧਰ ਆ ਜੀ ਬਰਫੀ ਜਿਹੜੀ ਸਭ ਤੋਂ ਸਪੈਸ਼ਲ ਪਈ ਹੈ ਤੇ ਇਹਦੀ ਖਾਸ ਕੀ ਆ ਬਾਈ, ਰੇਟ ਇੱਥੇ ਦੀ ਬਰਫੀ ਦਾ ਜਿਹੜਾ ਬਾਈ ਨੇ ਲਿਖਿਆ, ਇਹ ਲਿਖਿਆ ਪੰਜ ਸੌ ਰੁਪਏ ਨੂੰ ਕਿਲੋ। ਤੇ ਰੇਟ ਵਾਕਈ ਬਈ ਹੁਣ ਅਸੀਂ ਸੁਣ ਕੇ ਹੈਰਾਨ ਆ। ਤੇ ਹੁਣ ਲੋਕਾਂ ਨੇ ਇੱਕ ਚੀਜ਼ ਆਉਂਦੀ ਆ ਵੀ ਦੁੱਧ ਕਿੱਥੋਂ ਆਉਂਦਾ, ਇਹ ਤਾਂ ਬਾਈ ਹੁਣ ਸਿੱਧੇ ਬਾਈ ਹੁਣੀ ਦੱਸਣਗੇ, ਤੇ ਕਿਉਂਕਿ ਬਾਈ ਹੁਣੀ ਥੋੜ੍ਹੇ ਜਿਹੇ ਬਿਜ਼ੀ ਆ, ਮੈਂ ਕਿਹਾ ਬਾਈ ਹੁਣੀ ਜਲਦੀ ਆਪਣਾ ਖਾਣਾ ਫਿਨਿਸ਼ ਕਰਨਗੇ ਤੇ ਉਦੋਂ ਬਾਅਦ ਬਾਈ ਹੁਣੀ ਮੇਰੇ ਕੋਲ ਆਉਣਗੇ ਤੇ ਫੇਰ ਦੱਸਾਂਗੇ ਤੁਹਾਨੂੰ ਭੀਮੇ ਦੀ ਬਰਫੀ ਦਾ ਮੇਨ ਸਵਾਦ ਕੀ ਆ ਤੇ ਭੀਮੇ ਦੀ ਬਰਫੀ ਕਦੋਂ ਤੋਂ ਸ਼ੁਰੂ ਹੋਈ ਆ ਤੇ ਕਿਵੇਂ ਇਸ ਬਰਫੀ ਦੀ ਸ਼ੁਰੂਆਤ ਹੋਈ ਆ। ਇੱਕ ਨਾਰਮਲ ਦੋਧੀ ਜਿਹੜਾ ਘਰ ਇੱਕ ਸਾਈਕਲ ਦੇ ਦੁੱਧ ਇਕੱਠਾ ਕਰਦੇ ਸੀ ਤੇ ਅੱਜ ਉਹਨਾਂ ਦੀ ਬਰਫੀ ਦਾ ਨਾਮ ਬੋਲਦਾ ਆ। ਤੇ ਬਹੁਤ ਵਧੀਆ ਲੱਗਾ ਰੌਕੀ ਭਾਜੀ, ਤੁਸੀਂ ਸਾਨੂੰ ਰਿਕਮੈਂਡ ਕੀਤਾ ਤੇ ਅਸੀਂ ਅੱਜ ਭਾਈ ਹੁਣਾਂ ਦੇ ਕੋਲ ਆ ਚੁੱਕੇ ਹਾਂ ਇੱਥੇ ਤੇ ਅੱਜ ਤੁਹਾਨੂੰ ਗੱਲਬਾਤ ਕਰਾਉਣੇ ਆ ਤੇ ਨਾਲੇ ਪ੍ਰੋਪਰ ਕਹਾਣੀ ਦੱਸਦੇ ਆ ਤੁਹਾਨੂੰ ਇਸ ਬਰਫੀ ਦੀ ਕਹਾਣੀ ਕੀ ਆ। ਤੇ ਜਿਹੜੇ ਲੋਕ ਕਹਿੰਦੇ ਨਾ ਪੰਜਾਬ 'ਚ ਦੁੱਧ ਹੈ ਨਹੀਂ, ਤੇ ਹੁਣ ਉਹ ਲੋਕਾਂ ਨੂੰ ਪਤਾ ਲੱਗੂ ਵਾਕਈ ਪੰਜਾਬ 'ਚ ਦੁੱਧ ਹੈ ਵੀ ਆ ਤੇ ਵਧੀਆ ਲੋਕ ਬਰਫੀ ਬਣਾਉਣ ਵਾਲੇ ਵੀ ਹੈਗੇ ਆ। ਤੇ ਸੋ ਹੁਣ ਗੱਲ ਕਰਦੇ ਆ ਬਾਈ ਦੇ ਨਾਲ। Thank you ਜੀ।
ਤੇ ਲਓ ਜੀ, ਗੱਲ ਕਰਦੇ ਆ ਬਾਈ ਦੀਪਕ ਨਾਲ। ਤੇ ਬਾਈ ਹੁਣੀ ਜਿਹੜੇ ਆਪਣੇ ਭੀਮ ਸ਼ਰਮਾ ਜੀ ਸਵੀਟਸ ਦੇ ਮਾਲਕ ਨੇ, ਉਹਨਾਂ ਦੇ ਬੇਟੇ ਸਪੁੱਤਰ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਚਾਲ ਆ? ਆ ਮਾਈਕ ਇੱਥੇ ਰੱਖ ਲਓ ਤੁਸੀਂ ਆਪਣੇ ਕੋਲ।
ਹਾਂਜੀ, ਵਧੀਆ।
ਭਾਜੀ ਠੀਕ ਠਾਕ ਹੋ?
ਹਾਂਜੀ।
ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਮੈਨੂੰ ਪਰਮਿਸ਼ਨ ਕੀਤੀ ਵੀਡੀਓ ਬਣਾਉਣ ਲਈ।
ਹਾਂਜੀ।
ਤੇ ਬਾਈ ਹੁਣ ਮੈਨੂੰ ਇੱਕ ਗੱਲ ਦੱਸ ਦਿਓ ਵੀ ਜਿਹੜੀ ਇੱਕ ਇੱਕ ਭੀਮਸੇਨ ਬਰਫੀ, ਭੀਮਸੇਨ ਸ਼ਰਮਾ, ਇਹ ਬਰਫੀ ਬੜੀ ਮਸ਼ਹੂਰ ਪਤਾ ਲੱਗੀ, ਕੀ ਚੱਕਰ ਕੀ ਆ?
ਹਾਂਜੀ।
ਸਾਨੂੰ ਕਹਾਣੀ ਦੱਸੋ ਥੋੜ੍ਹੀ ਜਿਹੀ।
ਇਹ ਜੀ ਅਸੀਂ ਉੱਨੀ ਸੌ ਤਰਾਸੀ 'ਚ ਦੁੱਧ ਦਾ ਕੰਮ ਸਟਾਰਟ ਕੀਤਾ ਸੀ ਪਾਪਾ ਜੀ ਉਹਨਾਂ ਨੇ।
ਅੱਛਾ ਜੀ।
ਅਤੇ ਇਹ ਤਿੰਨ ਭਾਈ ਸੀਗੇ, ਠੀਕ ਹੈ।
ਅੱਛਾ ਜੀ।
ਅਤੇ ਉਹ ਮਤਲਬ ਪਿੰਡ 'ਚੋਂ ਦੁੱਧ ਚੱਕ ਕੇ ਸਾਈਕਲ 'ਤੇ ਛੈਣੇ ਪਾ ਕੇ ਆਉਂਦੇ ਹੁੰਦੇ ਸੀ ਸੈਂਟਰ 'ਤੇ।
ਅੱਛਾ ਜੀ।
ਹਾਂਜੀ, ਡੇਲੀ ਕਦੇ ਕਦੇ ਦੋ ਦੋ ਤਿੰਨ ਤਿੰਨ ਗੇੜੇ ਵੀ ਲੱਗ ਜਾਂਦੇ ਸੀ।
ਅੱਛਾ, ਡੇਲੀ। ਓਕੇ।
ਉਸ ਤੋਂ ਬਾਅਦ ਜੀ ਚੱਲਦਾ ਚੱਲਦਾ ਉੱਨੀ ਸੌ ਚੁਰਾਨਵੇਂ 'ਚ ਖੋਏ ਦਾ ਕੰਮ ਸਟਾਰਟ ਕੀਤਾ।
ਅੱਛਾ।
ਹਾਂਜੀ। ਅਤੇ ਉਦੋਂ ਬਾਅਦ ਖੋਆ ਚੱਲਿਆ, ਉਸ ਤੋਂ ਬਾਅਦ ਬਰਫੀ ਦਾ ਕੰਮ ਸਟਾਰਟ ਹੋ ਗਿਆ ਅਤੇ ਲੋਕਾਂ ਨੇ ਬਹੁਤ ਪਸੰਦ ਕੀਤੀ।
ਹੂੰ। ਹੁਣ ਗੱਲ ਆਉਂਦੀ ਆ ਦੁੱਧ ਦੀ।
ਹਾਂਜੀ।
ਜਿੰਨੇ ਹਲਵਾਈ ਆ, ਕੋਈ ਕਹਿੰਦਾ ਮੈਂ ਕਿਤੋਂ ਦੁੱਧ ਲੈਂਦਾ, ਕੋਈ ਕਹਿੰਦਾ ਮੈਂ ਕਿਤੋਂ ਦੁੱਧ ਲੈਂਦਾ। ਹੁਣ ਤੁਸੀਂ ਦੁੱਧ ਕਿੱਥੋਂ ਲੈਂਦੇ, ਇਹ ਦੱਸ ਦਿਓ ਭਾਜੀ।
ਹਾਂਜੀ। ਅਸੀਂ ਆਪਦੀਆਂ ਮੱਝਾਂ ਤੋਂ ਲੈਂਦੇ ਹਾਂ।
ਅੱਛਾ, ਤੁਹਾਡੀਆਂ ਆਪਣੀਆਂ ਮੱਝਾਂ ਰੱਖੀਆਂ ਹੋਈਆਂ।
ਆਪਣੀਆਂ ਮੱਝਾਂ, ਹਾਂਜੀ।
ਤੇ ਬਾਈ ਉਹ ਫਾਰਮ ਦੇ ਵਿੱਚ ਮੱਝਾਂ ਦੱਸ ਦਿਓ ਕਿੰਨੀਆਂ ਨੇ?
ਦੋ ਢਾਈ ਕੁ ਸੌ ਮੱਝਾਂ ਹੈਗੀਆਂ ਨੇ।
ਢਾਈ ਸੌ ਮੱਝਾਂ ਨੇ, ਤੇ ਉਹਨਾਂ ਦਾ ਦੁੱਧ ਹੀ ਤੁਸੀਂ ਸਾਰਾ ਯੂਜ਼ ਕਰਦੇ ਹੋ।
ਹਾਂਜੀ। ਹਾਂਜੀ।
ਤੇ ਭਾਈ ਕਈ ਲੋਕ ਤਾਂ ਇਹ ਕਹਿੰਦੇ ਨੇ ਪੰਜਾਬ 'ਚ ਦੁੱਧ ਹੀ ਨਹੀਂ, ਇੰਨੀਆਂ ਮੱਝਾਂ ਹੀ ਨਹੀਂ ਕਿਸੇ ਕੋਲ।
ਨਹੀਂ ਨਹੀਂ ਨਹੀਂ, ਸਾਡੇ ਕੋਲ ਆ ਕੇ ਦੇਖੋ।
ਅੱਛਾ, ਕਿਆ ਬਾਤ ਹੈ।
ਹਾਂਜੀ।
ਤੇ ਬਾਈ ਜਿੱਥੇ ਤੁਹਾਡੀ ਸ਼ਾਪ ਹੈ, ਇੱਥੇ ਤੁਹਾਡੀ ਰਿਹਾਇਸ਼ ਹੈ ਤੇ ਇੱਥੇ ਫਾਰਮ ਹੈ ਤੁਹਾਡਾ, ਮਤਲਬ ਸਾਰਾ ਇੱਕੋ ਜਗ੍ਹਾ ਤੇ ਇਕੱਠਾ ਹੀ ਹੈ।
ਹਾਂਜੀ ਹਾਂਜੀ, ਇੱਥੇ। ਹਾਂਜੀ, ਇਕੱਠਾ।
ਮਤਲਬ ਜੇ ਕਿਸੇ ਬੰਦੇ ਨੇ ਬਰਫੀ ਦੇਖਣੀ ਹੋਵੇ ਵੀ ਭਾਈ ਕਿਵੇਂ ਆ, ਕਿੱਥੋਂ ਦੁੱਧ ਨਿਕਲਦਾ, ਤੁਸੀਂ ਉਹ ਆ ਦੇਖ ਸਕਦੇ ਤੁਹਾਡੇ ਕੋਲ ਆਰਾਮ ਨਾਲ ਆ ਕੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਾਈ ਹੁਣ ਤੁਹਾਨੂੰ ਖੁੱਦਾ ਖੁੱਲਾ ਚੈਲੰਜ ਦੇ ਦਿੱਤਾ ਆ, ਬਾਈ ਹੁਣਾਂ ਕੋਲ ਆ ਜਾਓ ਬਰਨਾਲੇ, ਜੇ ਤੁਹਾਨੂੰ ਪਤਾ ਲੱਗ ਜਾ ਨਾਲ ਦੁੱਧ ਬਾਈ ਹੁਣਾਂ ਕੋਲ ਕਿੰਨਾ ਹੁੰਦਾ ਆ। ਐਵੇਂ ਗੱਪਾਂ ਹੀ ਮਾਰਦੇ ਰਹਿੰਦੇ ਆ ਵੀ ਭਾਈ ਸਾਡੇ ਪਿੰਡ 'ਚ ਦੁੱਧ ਹੈ ਨਹੀਂ, ਉੱਥੇ ਹੈ ਨਹੀਂ। ਅੱਛਾ ਬਾਈ, ਤੇ ਉਸ ਤੋਂ ਬਾਅਦ ਵਿੱਚ ਭਾਈ ਜਿਹੜੀ ਬਰਫੀ ਦੀ ਕਹਾਣੀ ਆ ਉਹ ਕਿਵੇਂ ਸ਼ੁਰੂ ਹੁੰਦੀ ਆ ਦੋ ਹਜ਼ਾਰ ਦੋ ਹਜ਼ਾਰ ਤੋਂ ਬਾਅਦ?
ਦੋ ਹਜ਼ਾਰ ਬਾਅਦ ਆਪਣੇ ਆਪ ਅਸੀਂ ਕੁਆਲਿਟੀ ਦੇਣ ਲੱਗੇ। ਪਹਿਲਾਂ ਤਾਂ ਜਿਹੜਾ ਡੈਰੀਆਂ ਵਾਲਾ ਦੁੱਧ ਹੁੰਦਾ ਸੀ, ਉਹਦੀ ਉਹਦੀ ਮਤਲਬ ਕਈ ਮਿੱਠਾ ਵੱਧ ਪਾ ਦਿੰਦੇ ਆ ਨਾ, ਅਸੀਂ ਮਿੱਠਾ ਲਿਮਟ 'ਚ ਰੱਖਿਆ ਅਤੇ ਉਹਨੂੰ ਕਿੰਨਾ ਪਕਾਉਣਾ ਗਾ ਬਰਫੀ, ਉਹ ਧਿਆਨ 'ਚ ਰੱਖੇ।
ਹਾਂਜੀ। ਹੂੰ। ਅੱਛਾ।
ਪਹਿਲਾਂ ਤਾਂ ਉੱਥੋਂ ਸਟਾਰਟਿੰਗ ਹੋਈ, ਫਿਰ ਹੌਲੀ ਹੌਲੀ ਅਸੀਂ ਕੁਆਲਿਟੀ ਨੂੰ ਸੁਧਾਰਦੇ ਗਏ, ਆਪਦੀਆਂ ਮੱਝਾਂ ਪਾਈਆਂ, ਠੀਕ ਹੈ, ਕੁਆਲਿਟੀ ਨੂੰ ਹੋਰ ਸੁਧਾਰਿਆ।
ਅੱਛਾ। ਹੂੰ।
ਜਿਹੜੀਆਂ ਮੱਝਾਂ ਨੂੰ ਅਸੀਂ ਖਾਣਾ ਦਾਣਾ ਵੀ ਪਾਉਂਦੇ ਹਾਂ, ਉਹ ਵੀ ਸਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਤਾ ਗਾ ਵੀ ਅਸੀਂ ਕੀ ਪਾਉਂਦੇ ਹਾਂ, ਕੀ ਨਹੀਂ ਪਾਉਂਦੇ, ਕਿਉਂਕਿ ਸਾਡੇ ਕੋਲ ਆਪਦੀ ਖੇਤੀ ਆ, ਚਰੀ ਮੱਕੀ ਦਾ ਅਸੀਂ ਅਚਾਰ ਪਾਉਂਦੇ ਹਾਂ, ਠੀਕ ਹੈ।
ਅੱਛਾ। ਹੂੰ।
ਅਤੇ ਅਸੀਂ ਦਾਣਾ ਗਾ ਜਿਹੜਾ ਉਹ ਆਪਦਾ ਪਿਹਾਉਂਦੇ ਹਾਂ, ਆਪ ਆਪਦੀ ਚੱਕੀ ਲਾਈ ਹੋਈ ਆ, ਆਪਦਾ ਹੀ ਦਾਣਾ ਪਿਹਾ ਕੇ ਪਾਉਂਦੇ ਹਾਂ।
ਕਿਆ ਬਾਤ,
ਯਾਨੀ ਕਿ ਟੋਟਲੀ ਚੀਜ਼ ਸਾਡੀਆਂ ਜਿਹੜਾ ਖਾਂਦੇ ਆ ਉਹ ਉਹ ਸਾਨੂੰ ਪਤਾ ਵੀ ਕੀ ਖਾਂਦੇ ਆ ਅਤੇ ਕੀ ਦੇਣਗੇ, ਉਹ ਤਾਂ ਫਿਰ ਪਤਾ ਹੀ ਆ।
ਕਿਆ ਬਾਤ ਹੈ।
ਹਾਂਜੀ।
ਤੇ ਬਾਈ ਹੁਣ ਆਜੋ ਚੱਲੀਏ ਬਰਫੀ ਵਾਲੇ ਪਾਸੇ, ਨਾਲ ਨਾਲ ਬਰਫੀ ਵੀ ਦਿਖਾ ਦਈਏ ਆਪਾਂ ਹਲਕੀ ਫੁਲਕੀ।
ਹਾਂਜੀ।
ਆਜੋ ਪਲੀਜ਼।
ਹਾਂ।
ਚਲੋ ਆਪਾਂ ਕਾਊਂਟਰ ਦਿਖਾ ਦਈਏ, ਕਾਊਂਟਰ ਆਪਣਾ।
ਹਾਂ, ਕਾਊਂਟਰ ਦਿਖਾਓ।
ਤੇ ਹਾਂਜੀ ਭਾਜੀ, ਆਹ ਵਾਲੀ ਤੁਹਾਡੀ ਸਪੈਸ਼ਲ ਬਰਫੀ ਹੈ ਜੀ।
ਹਾਂਜੀ, ਇਹ ਸਪੈਸ਼ਲ ਬਰਫੀ ਆ।
ਕੀ ਬਾਤ ਹੈ। ਇਹਨੂੰ ਭਾਈ ਇਹ ਬਾਹਰ ਕੱਢੋ ਇੱਕ ਵਾਰੀ,
ਬਾਹਰ ਕੱਢੋ।
ਕਿਉਂਕਿ ਅਸਲ ਦੇ ਵਿੱਚ ਨਾ ਸੋ ਸ਼ੋਕੇਸ 'ਚ ਸਜਾ ਕੇ ਰੱਖਣੀ ਹੋਈ ਚੀਜ਼ ਅਲੱਗ ਹੁੰਦੀ ਆ ਤੇ ਜਿਹੜੀ ਇੱਥੇ ਪਈ ਹੁੰਦੀ ਅਲੱਗ ਚੀਜ਼ ਹੁੰਦੀ ਆ। ਵਾਹ ਜੀ ਵਾਹ ਵਾਹ। ਤੇ ਬਾਈ ਇਹ ਬਰਫੀ ਜਿਹੜੀ ਸਿਰਫ ਇੱਕੋ ਹੀ ਇਹੀ ਬਰਫੀ ਬਣਾਉਂਦੇ ਕਿ ਉਹ ਵਾਈਟ ਕਲਰ ਦੀ ਵੀ ਬਰਫੀ ਹੁੰਦੀ ਹੈ?
ਕਲਾਕੰਦ ਬਰਫੀ ਹੁੰਦੀ ਆ ਵਾਈਟ ਕਲਰ ਦੀ।
ਉਹ ਵਾਈਟ ਕਲਰ ਦੀ ਕਲਾਕੰਦ।
ਕਲਾਕੰਦ ਬਰਫੀ ਹੁੰਦੀ ਆ, ਉਹ ਵੀ ਹੈਗੀ ਆ। ਵੈਸੇ ਇਹ ਸਪੈਸ਼ਲ ਬਰਫੀ ਆ ਸਾਡੀ ਸਟਾਰਟਿੰਗ ਤੋਂ ਜਿਹੜੀ ਮਸ਼ਹੂਰ ਆ, ਮਤਲਬ ਆਲ ਵਰਲਡ ਵਾਈਡ ਮਸ਼ਹੂਰ ਆ, ਕਿਉਂਕਿ ਕੈਨੇਡਾ 'ਚ ਇਹ ਦਸ ਪੰਦਰਾਂ ਕਿੱਲੋ ਰੋਜ਼ ਆਮ ਜਾਂਦੀ ਆ।
ਅੱਛਾ, ਜਿਹੜੀ ਮਸ਼ਹੂਰ ਹੈ ਕੈਨੇਡਾ 'ਚ ਪੰਦਰਾਂ ਦਸ ਪੰਦਰਾਂ ਕਿਲੋ ਡੇਲੀ।
ਦਾ ਹਾਂ, ਡੇਲੀ ਐਵਰੇਜ।
ਕੀ ਬਾਤ ਹੈ। ਲੋਕਲ ਘੱਟ ਖਾਂਦੇ ਕਿ ਲੋਕਲ ਵੀ ਜ਼ਿਆਦਾ ਲੈ ਕੇ ਜਾਂਦੇ ਆ?
ਲੋਕਲ ਬਹੁਤ ਜ਼ਿਆਦਾ ਜੀ, ਦਿੱਲੀ ਅਤੇ ਉੱਧਰੋਂ ਗੁਜਰਾਤ, ਯੂਪੀ, ਉੱਤਰ ਪ੍ਰਦੇਸ਼, ਸ ਸਭ ਕਿਤੇ ਜਾਂਦੀ ਹੈ ਜੀ, ਦੂਰੋਂ ਦੂਰੋਂ ਲੋਕ ਲੈਣ ਆਉਂਦੇ ਨੇ।
ਕੀ ਬਾਤ ਹੈ। ਭਾਈ ਕਿੰਨਾ ਖੰਡ ਕਿੰਨੀ ਪਾਉਂਦੇ ਇਹਦੇ ਵਿੱਚ?
ਖੰਡ ਅਸੀਂ ਇਹਦੇ 'ਚ ਦਸ ਕਿੱਲੋ 'ਚ ਤਿੰਨ ਸੌ ਤਿੰਨ ਸੌ ਗ੍ਰਾਮ, ਇੱਕ ਕਿੱਲੋ, ਦਸ ਕਿੱਲੋ 'ਚ ਤਿੰਨ ਤਿੰਨ ਕਿੱਲੋ, ਤਿੰਨ ਸੌ ਗ੍ਰਾਮ।
ਮਤਲਬ ਇੱਕ ਕਿਲੋ ਖੋਏ ਮਗਰ ਤਿੰਨ ਸੌ ਗ੍ਰਾਮ। ਹਾਂ ਠੀਕ ਹੈ ਜੀ।
ਹਾਂਜੀ
ਮਤਲਬ ਤਿੰਨ ਕਿਲੋ ਖੰਡ ਹੋ ਗਈ ਦਸ ਕਿਲੋ ਖੋਏ ਖੋਏ ਦੇ ਮਗਰ।
ਹਾਂਜੀ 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 ਹਾਂਜੀ।
ਕੀ ਬਾਤ ਹੈ, ਬਹੁਤ।
ਬਾਕੀ ਜੇ ਤੁਸੀਂ ਇਹਦਾ ਟੇਸਟ ਦੇਖੋਗੇ, ਤੁਹਾਨੂੰ ਖੰਡ ਦਾ ਤਾਂ ਪਤਾ ਹੀ ਨਹੀਂ ਲੱਗਣਾ, ਤੁਹਾਨੂੰ ਖੋਏ ਦਾ ਹੀ ਟੇਸਟ ਆਊਗਾ, ਕਿਉਂਕਿ ਖੰਡ ਤਾਂ ਬਹੁਤ ਸੀਮਤ ਆ।
ਅੱਛਾ, ਵਾਹ ਜੀ ਵਾਹ। ਤੇ ਬਾਈ ਜੀ ਹੁਣ ਫਾਦਰ ਸਾਹਿਬ ਕੀ ਨਾਲ ਕੀ ਹੁਣ ਕੀ ਕਰਦੇ ਨੇ, ਕਿਹੜੇ ਕਿਹੜੇ ਕੰਮ ਦੇਖਦੇ ਤੁਸੀਂ, ਕਿਹੜੇ ਕਿਹੜੇ ਕੰਮ ਦੇਖਦੇ ਹੋ ਤੇ ਫਾਦਰ ਸਾਹਿਬ ਕਿਹੜੇ ਕਿਹੜੇ ਕੰਮ ਦੇਖਦੇ ਨੇ?
ਫਾਦਰ ਸਾਹਿਬ ਜੀ ਬਾਹਰ ਦੇ ਕੰਮ ਦੇਖਦੇ ਆ, ਜਿਵੇਂ ਖੇਤੀਬਾੜੀ ਹੋ ਗਈ ਸੱਠ ਸੱਤਰ ਕਿੱਲਿਆਂ ਦੀ, ਅਤੇ ਅਚਾਰ ਵਗੈਰਾ ਪੈ ਰਿਹਾ ਗਾ ਹੁਣ, ਉਹ ਕੰਮ ਦੇਖ ਰਹੇ ਆ, ਅਤੇ ਫਾਰਮ 'ਤੇ ਮੱਝਾਂ ਰੱਖੀਆਂ ਹੋਈਆਂ ਨੇ, ਉਹਨਾਂ ਦਾ ਖਾਣਾ ਦਾਣਾ ਕਿਵੇਂ ਲਿਆਉਣਾ ਗਾ, ਉਹ ਚੀਜ਼ ਦੇਖ ਰਹੇ ਆ।
ਹੂੰ
ਅਤੇ ਹੋਰ ਆਉਣਾ ਜਾਣਾ ਬਰਨਾਲਿਓਂ ਕੀ ਸੌਦਾ ਪੱਤਾ ਲਿਆਉਣਾ, ਉਹ ਦੇਖਦੇ ਆ। ਮੈਂ ਇੱਥੇ ਬਹਿਣਾ ਗਾ ਸ਼ੋਪ 'ਤੇ, ਹਾਂ ਸ਼ੋਪ 'ਤੇ ਬਹਿਣਾ ਗਾ ਮੈਂ ਸਰ।
ਓਕੇ, ਹੁਣ ਤੁਸੀਂ ਸਾਰਾ ਸਿਸਟਮ ਦੇਖਦੇ ਹੋ। ਕਿਆ ਬਾਤ,
ਹਾਂਜੀ
ਬਹੁਤ ਵਧੀਆ ਭਾਜੀ। ਰੇਟ ਇਹਦਾ ਪੰਜ ਸੌ ਰੁਪਏ ਕਿਲੋ ਆ।
ਹਾਂਜੀ, ਪੰਜ ਸੌ।
ਓਕੇ ਜੀ। ਤੇ ਤੁਹਾਡੇ ਬੇਸਣ ਵੀ ਇੱਕ ਹੈਗਾ ਆ, ਉਹਦਾ ਕੀ ਰੇਟ ਹੈ?
ਬੇਸਣ ਤਿੰਨ ਸੌ ਸੱਠ।
ਤਿੰਨ ਸੌ ਸੱਠ ਰੁਪਏ ਕਿਲੋ
ਹਾਂਜੀ, ਦੇਸੀ ਘਿਓ ਦੀ।
ਦੇਸੀ ਘਿਓ ਦੇ ਵਿੱਚ।
ਹਾਂਜੀ। ਅਤੇ ਉਹ ਵੀ ਬੇਸਣ ਵੀ ਅਸੀਂ ਆਪ ਪਿਹਾ ਕੇ ਲਿਆਉਂਦੇ ਹਾਂ, ਐਂ ਨਹੀਂ ਹੈਗਾ ਵੀ ਬਾਜ਼ਾਰ 'ਚੋਂ ਬੇਸਣ ਲਵਾਂਗੇ। ਬੇ ਆਪਦੀ ਦਾਲ ਲੈ ਕੇ ਫਿਰ ਬੇਸਣ ਪਿਹਾ ਕੇ ਫਿਰ ਉਹ ਚੀਜ਼ ਦਾ ਬਣਦਾ।
ਅੱਛਾ,
ਸਾਡੇ ਲੱਡੂ ਵੀ ਜਿਹੜੇ ਬਣੇ ਹੋਏ ਆ, ਇਹ ਬੇਸਣ ਦੇ, ਪਿਓਰ ਬੇਸਣ ਦੇ ਆ।
ਹੂੰ ਵਾਹ ਜੀ, ਅਲੱਗ ਹੀ ਬੇਸਣ ਲੈ
ਬਹੁਤ ਘੱਟ ਬਹੁਤ ਘੱਟ ਇਹਨਾਂ 'ਚ ਮਿੱਠਾ ਪਾਇਆ ਜਾਂਦਾ ਗਾ। ਨਹੀਂ ਲੱਡੂਆਂ 'ਚ ਆਮ ਮਿੱਠੇ ਦੀ ਟੇਸਟ ਆਉਂਦਾ ਗਾ, ਇਹਨਾਂ 'ਚੋਂ ਤੁਹਾਨੂੰ ਮਿੱਠੇ ਦਾ ਟੇਸਟ ਨਹੀਂ, ਤੁਹਾਨੂੰ ਪੂਰੇ ਲੱਡੂ ਦਾ ਟੇਸਟ ਆਊ ਪਕੌੜੀਆਂ ਦਾ।
ਬਿਲਕੁਲ। ਬਾਈ ਕੋਈ ਕਲਰ ਕੁਲਰ ਪਾਉਣੇ ਇਹਦੇ ਚ ਬੇਸਨ ਲੱਡੂਆਂ 'ਚ ਜਾਂ ਬੇਸਨ 'ਚ?
ਨਹੀਂ, ਕਲਰ ਕਲਰ ਫ੍ਰੀ ਆ, ਸਾਰਾ ਕੁਛ ਕਲਰ ਫ੍ਰੀ ਆ। ਅਸੀਂ ਕਲਰ ਕਿਸੇ ਵੀ ਚੀਜ਼ 'ਚ ਨਹੀਂ ਵਰਤਦੇ।
ਮਤਲਬ Totally natural colour.
Totally natural. ਹੁਣ ਜਿਹੜੀ ਆ ਚਮਚਮ ਬਣਾਈ ਹੋਈ ਹੈ ਜੀ ਅਸੀਂ ਇੱਥੇ, ਇਹ ਕੇਸਰ ਦਾ ਕਲਰ ਹੈ ਜੀ। ਹਾਂਜੀ, ਇਹ ਕੇਸਰ ਦਾ ਪਿਓਰ ਕਲਰ ਆ।
ਤੇ ਮੈਨੂੰ ਉੱਪਰ ਜਿਹਾ ਕਲਰ ਲੱਗਾ ਸੀ, ਸੱਚੀ ਗੱਲ ਦੱਸਾਂ, ਕਿਉਂਕਿ ਇਹ ਜਿਹੜੇ ਇਹ ਵੱਡੀਆਂ ਸਟੋਰਾਂ ਦੇ ਵਿੱਚ ਬੜੀ ਸੋਹਣੀ ਬਣੀ ਹੁੰਦੀ ਹੈ ਇਹ ਕਲਰ ਪਾ ਕੇ ਮੈਨੂੰ ਲੱਗਦਾ ਵਧੀਆ ਬਣਾਈ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਉਹ ਕੈਮੀਕਲ ਹੁੰਦੇ ਆ ਜੀ ਕਲਾਂ 'ਚ, ਕਲਰਾਂ 'ਚ ਕਾਫੀ, ਇਸ ਲਈ ਅਸੀਂ ਨਹੀਂ ਵਰਤਦੇ।
ਮਤਲਬ ਟੋਟਲੀ ਤੁਹਾਡੇ ਕੋਲ ਕਲਰਲੈਸ ਚੀਜ਼ਾਂ ਨੇ।
ਕਲਰਲੈਸ।
ਕਿਆ ਬਾਤ ਹੈ ਭਾਜੀ। ਮਤਲਬ ਦੁੱਧ ਤੁਹਾਡੇ ਘਰ ਦਾ, ਸਾਰਾ ਕੁਛ ਜੋ ਕੁਛ ਵੀ ਬਣਾਉਂਦੇ ਹੋ।
ਦੁੱਧ ਘਰ ਦਾ ਜੀ।
ਤੇ ਅੱਛਾ, ਪੰਜ ਸੌ ਰੁਪਏ ਨੂੰ ਕਿਲੋ ਬਰਫੀ ਪੜਦਾ ਖਾਈ ਜਾਂਦੀ ਹੈ, ਕਿਉਂਕਿ ਦੁੱਧ ਵੀ ਘਰ ਦਾ ਹੀ ਆਪਣਾ।
ਹਾਂਜੀ ਹਾਂ, ਵਧੀਆ।
ਕਿਆ ਬਾਤ ਆ! ਚੈੱਕ ਕਰੋ ਯਾਰ ਬਰਫੀ ਦੇ ਰੰਗਤ, ਰੰਗ ਚੈੱਕ ਕਰੋ। ਤੇ ਹੁਣ ਆ ਜਾਓ ਥੋੜਾ ਜਿਹਾ ਪਿੱਛੇ ਨੂੰ, ਤੇ ਹੁਣ ਪੂਰਾ ਫਰੇਮ ਪ੍ਰੋਪਰ ਆ ਜਾਵੇ ਭਾਜੀ। ਤੇ ਇਹ ਆ ਜੀ ਪਿਓਰ ਬਰਫੀ ਜਿਹੜੀ ਬਾਈ ਹੁਣਾਂ ਦੇ ਫਾਰਮ ਤੋਂ ਨੇ, ਬਾਈ ਹੁਣਾਂ ਦਾ ਦੁੱਧ ਵੀ ਆਪਣਾ ਹੁੰਦਾ। ਤੇ ਆਪਾਂ ਬਾਈ ਨੂੰ ਕਹਿੰਦੇ ਆ ਵੀ ਇੱਧਰ ਬਾਈ ਥੋੜਾ ਸਾਈਡ ਤੇ ਕਰ, ਬਾਈ ਇਹਨੂੰ ਰੱਖੋ ਤੁਸੀਂ, ਇਹ ਸੰਭਾਲੋ, ਆ ਜਾ ਇੱਧਰ ਹੁਣ। ਤੇ ਹੁਣ ਵਾਰੀ ਆ ਗਈ ਭਾਜੀ ਟੇਸਟਿੰਗ ਦੀ। ਤੇ ਆਹ ਸਾਡੇ ਕੋਲ ਟੇਸਟਿੰਗ ਵਾਸਤੇ ਸਾਡੀ ਪਲੇਟ ਰੈਡੀ ਹੈ ਜੀ। ਇਹ 'ਚ ਸਾਡੇ ਕੋਲ ਵੇਸਣ ਆ, ਇਹ ਕਲਾਕੰਦ ਆ ਤੇ ਨਾਲ ਬਰਫੀ। ਬਾਈ ਸਭ ਤੋਂ ਪਹਿਲਾਂ ਕੀ ਟੇਸਟ ਕਰੀਏ?
ਇਹ ਬੇਸਣ ਦੀ ਦੇਸੀ ਘਿਓ ਵਾਲੀ ਬਰਫੀ ਅਤੇ ਇਹ ਕਲਾਕੰਦ ਖੋਆ ਕਲਾਕੰਦ ਬਰਫੀ ਅਤੇ ਇਹ ਖੋਆ ਬਰਫੀ ਸਪੈਸ਼ਲ ਜਿਹੜੀ ਕੈਨੇਡਾ 'ਚ ਆਮ ਜਾਂਦੀ ਹੈ।
ਓਹੋ, ਕੀ ਬਾਤ ਹੈ ਭਾਜੀ, ਵਾਹ ਕੀ ਬਾਤ ਹੈ। ਜਿਹੜੀ ਡੇਲੀ ਪੰਦਰਾਂ ਵੀਹ ਵੀਹ ਕਿਲੋ ਡੇਲੀ ਕੈਨੇਡਾ ਹੀ ਜਾਂਦੀ ਆ ਬਾਈ।
ਕੈਨੇਡਾ 'ਚ ਆਮ ਜਾਂਦੀ ਆ, ਆਸਟ੍ਰੇਲੀਆ, ਇੰਗਲੈਂਡ, ਸਾਰੇ ਕਿਤੇ ਬਰਫੀ ਜਾਂਦੀ।
ਵਾਹ, ਇਹ ਤੁਸੀਂ ਅੰਦਾਜ਼ਾ ਲਾ ਲਓ ਪੰਦਰਾਂ ਕਿਲੋ ਕੈਨੇਡਾ ਜਾਂਦੀ ਇਕੱਲੀ ਇੱਕ ਦਿਨ ਦੇ, ਪੰਦਰਾਂ ਤੋਂ ਵੀਹ ਕਿਲੋ, ਬਾਕੀ ਕੰਟਰੀਆਂ 'ਚ ਕਿੰਨੀ ਜਾਂਦੀ ਹੋਊਗੀ ਇਹ ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਿਓ ਬਾਈ। ਵਾਹ ਜੀ ਵਾਹ। ਪਹਿਲੀ ਗੱਲ ਤਾਂ ਬੇਸਣ ਜਿਹੜਾ ਨਾ ਕਲਰ ਚੈੱਕ ਕਰੋ ਇੱਕ ਵਾਰੀ, ਕੋਈ ਵੀ ਕਲਰ ਦੇ ਵਿੱਚ ਇਹਦੇ ਵਿੱਚ ਕੁਛ ਵੀ ਇੱਦਾਂ ਦਾ ਕਲਰ ਨਹੀਂ ਹੈਗਾ ਜਿਹਦੇ ਕਰਕੇ ਕੋਈ ਹਾਰਮ ਹੋਵੇ, ਕੋਈ ਹਾਨੀਕਾਰਕ ਹੋਵੇ। ਕਿਆ ਬਾਤ ਹੈ। ਹੂੰ ਕਈ ਲੋਕ ਨਾ ਇਸੇ ਬੇਸਣ ਨੂੰ ਰੋਸਟਡ ਬੇਸਣ ਕਹਿ ਦਿੰਦੇ ਆ, ਜਿਹਨੂੰ ਰੋਸਟਡ ਜਿਹਾ ਬਣਾ ਦਿੰਦੇ ਆ ਸੁੱਕਾ ਜਿਹਾ ਕਰਕੇ, ਪਰ ਵਾਕਈ ਬਾਈ ਬਹੁਤ ਜ਼ਬਰਦਸਤ ਫਲੇਵਰ ਆ ਇਹਦਾ, ਕਮਾਲ ਦਾ ਭਾਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ
ਦੇਸੀ ਘਿਓ ਵੀ ਆਪਣਾ ਘਰ ਦਾ ਹੀ ਹੁੰਦਾ ਨਾ, ਦੇਸੀ ਘਿਓ।
ਓਬਵੀਅਸਲੀ ਭਾਜੀ ਉਹ ਇੰਨਾ ਢਾਈ ਸੌ ਮੱਝਾਂ ਰੱਖੀਆਂ ਹੋਈਆਂ, ਘਿਓ ਤਾਂ ਤੁਹਾਡਾ ਆਪਣਾ ਹੀ ਹੋਣਾ ਜੀ।
ਹਰ ਇੱਕ ਚੀਜ਼ 'ਚ ਕੁਆਲਿਟੀ ਦਈਦੀ ਹੈ ਜੀ, ਸ਼ੁੱਧਤਾ, ਕੁਆਲਿਟੀ।
ਵਾਹ ਜੀ ਵਾਹ ਬਾਈ, ਸੱਚੀ ਗੱਲ ਆ ਵੀ ਹੁਣ ਜਿਹੜੇ ਕਮੈਂਟ ਕਰਦੇ ਨਾ ਵੀ ਹਾਂ ਵੀ ਦੁੱਧ ਕਿੱਥੋਂ ਆਉਂਦਾ, ਦੇਖ ਲਓ ਭਾਈ ਹੁਣਾਂ ਕੋਲੋਂ ਦੁੱਧ ਆਪਣਾ ਆ, ਤੇ ਜਦੋਂ ਮਰਜ਼ੀ ਆ ਕੇ ਬਾਈ ਹੁਣਾਂ ਕੋਲ ਚੈੱਕ ਕਰ ਲਓ ਬਾਈ, ਪੱਕੀ ਗੱਲ ਆ ਨਾ। ਆ ਪਿੱਛੇ ਡੇਅਰੀ ਆ, ਕਿਉਂਕਿ ਰਾਤ ਬਹੁਤ ਜ਼ਿਆਦਾ ਹੋ ਚੁੱਕੀ ਆ, ਨਹੀਂ ਤਾਂ ਤੁਹਾਨੂੰ ਅਸੀਂ ਡੇਅਰੀ ਵੀ ਦਿਖਾ ਦੇਣੀ। ਅੱਛਾ, ਜਿਨ੍ਹਾਂ ਨੇ ਡੇਅਰੀ ਦੇਖਣੀ ਆ, ਦੁੱਧ ਆਉਂਦਾ ਦੇਖਣਾ, ਖੋਆ ਵੱਜਦਾ ਦੇਖਣਾ ਆ, ਉਹ ਸਾਨੂੰ ਹੁਣ ਥੱਲੇ ਕਮੈਂਟ ਕਰ ਦਿਓ। ਘੱਟੋ ਘੱਟ ਟਾਰਗੇਟ ਹੈਗਾ ਤਿੰਨ ਸੌ ਚਾਰ ਸੌ ਕਮੈਂਟ ਦਾ। ਜਿਹੜਾ ਚਾਰ ਸੌ ਕਮੈਂਟ ਕਰ ਦੂ ਤੇ ਫਿਰ ਨਾਲ ਹੀ ਅਸੀਂ ਬਾਈ ਹੁਣਾਂ ਦਾ ਪੂਰਾ ਫੁੱਲ ਫਾਰਮ ਦਾ ਅਸੀਂ ਜਿਹੜਾ ਹੈਗਾ ਆ ਉਹ ਦੁਬਾਰਾ ਵਲੌਗ ਬਣਾ ਦੇਣਾ, ਜਿੱਦਾਂ ਬਰਫੀ ਕਿੱਥੋਂ ਆਉਂਦੀ, ਦੁੱਧ ਕਿੱਥੋਂ ਆਉਂਦਾ, ਕਿਵੇਂ ਕਿਵੇਂ ਆਉਂਦਾ। ਕਿਉਂ ਭਾਜੀ, ਪੱਕੀ ਗੱਲ ਹੈ ਨਾ?
ਹਾਂਜੀ।
ਚਲੋ ਜੀ, ਹੁਣ ਵਾਰੀ ਆ ਗਈ ਕਲਾਕੰਦ ਦੀ। ਹੂੰ ਇੱਕ ਗੱਲ ਕਲੀਅਰ ਕਰਦਾ, ਜਿਹੜੀ ਵੀ ਚੀਜ਼ ਤੁਸੀਂ ਟੇਸਟ ਕਰੋਗੇ ਆਮ ਹਲਵਾਈ ਨਾਲੋਂ ਡਿਫਰੈਂਟ ਹੋਏਗੀ, ਅਲੱਗ ਹੋਏਗੀ। ਫਲੇਵਰ ਇੰਨਾ ਕੁ ਜ਼ਬਰਦਸਤ ਆ ਬਈ ਸਪੀਚਲੈਸ। ਤੇ ਦੂਜੀ ਗੱਲ ਇਹ ਆ ਵੀ ਮੇਰੇ ਸਾਡੇ ਇੱਕ ਭਰਾ ਨੇ ਵੀ ਗੱਲ ਕਹੀ ਸੀ ਵੀ ਜੇਕਰ ਬੇਸਣ ਤੇ ਬਰਫੀ ਤੁਹਾਡਾ ਗਲ ਫੜ ਲਵੇ, ਉਦੋਂ ਉਹਨੂੰ ਲੰਘਾਉਣ ਵਾਸਤੇ ਤੁਹਾਨੂੰ ਕੋਕ ਜਾਂ ਪਾਣੀ ਦਾ ਸਹਾਰਾ ਲੈਣਾ ਪਵੇ, ਤੇ ਸਮਝ ਲਓ ਉਹ ਬਰਫੀ ਜਿਹੜੀ ਹੈਗੀ ਆ ਉਹ ਪਿਓਰ ਨਹੀਂ ਹੈਗੀ। ਤੇ ਹੁਣ ਵਾਰੀ ਆ ਗਈ ਆਪਣੀ ਜਿਹੜੀ ਮੇਨ ਸਾਡਾ ਬਰਫੀ ਦਾ ਹੈਗਾ ਆ, ਆਹ ਚੈੱਕ ਕਰੋ ਜੀ। ਹੂੰ ਓਏ ਹੋਏ ਹੋਏ ਬਾਈ, ਸੱਚੀ ਗੱਲ ਆ, ਤੁਸੀਂ ਵਾਕਈ ਜਿਹੜੀ ਗੱਲ ਕਹੀ ਸੀ ਨਾ ਬਾਈ ਸੱਚ ਕਰਤੀ ਆ। ਕਮਾਲ ਦਾ ਫਲੇਵਰ ਭਾਜੀ। ਮਤਲਬ ਜਿਹੜੀ ਵੀ ਬਰਫੀ ਮੈਂ ਟੇਸਟ ਕਰ ਰਿਹਾ ਨਾ, ਮਤਲਬ ਇਹ ਸਭ ਤੋਂ ਟੌਪ ਦੀ ਬਰਫੀ 'ਚ ਮੈਂ ਅੱਜ ਅੱਜ ਨੰਬਰ ਦੇ ਰਿਹਾ ਇਹਨੂੰ ਵੀ ਜਿਹੜੀ ਵੀ ਮਤਲਬ ਵੀ ਬਿਰਜੂ ਬਰਫੀ ਕਮਾਲ ਦੀ ਬਣਾਉਂਦਾ ਆ, ਭੈਣੀ ਸਾਹਿਬ ਵਾਲੇ ਕਮਾਲ ਦੀ ਬਰਫੀ ਬਣਾਉਂਦੇ ਨੇ। ਆਪਾਂ ਕਿਹੜੀ ਹੁਸ਼ਿਆਰਪੁਰ ਦੀ ਬਰਫੀ ਟੇਸਟ ਕੀਤੀ ਸੀ, ਉਹ ਵੀ ਬਹੁਤ ਕਮਾਲ ਦੀ ਬਰਫੀ ਬਣਾਉਂਦਾ, ਨੂਰ ਮਹਿਲ, ਬਿਲਗੇ ਦੀ, ਸਾਰੇ ਕਮਾਲ ਦੇ ਨੇ। ਬਟ ਜਿਹੜਾ ਇਹ 'ਚ ਇੱਕ ਪਿਓਰਟੀ ਆ ਰਹੀ ਨਾ, ਸਵਾਦ ਆ ਰਿਹਾ ਬਈ ਕਮਾਲ ਦਾ, ਜ਼ਬਰਦਸਤ। ਤੇ ਬਸ ਜੇ ਤੁਸੀਂ ਹੁਣ ਪ੍ਰੋਪਰ ਵਲੌਗ ਦੇਖਣਾ ਆ ਵੀ ਕਿੱਥੋਂ ਦੁੱਧ ਆਉਂਦਾ, ਕਿਵੇਂ ਆਉਂਦਾ, ਉਹ ਫਿਰ ਉਹਦੇ ਵਾਸਤੇ ਕਮੈਂਟ ਕਰ ਦਿਓ, ਚਾਰ ਸੌ ਕਮੈਂਟ ਘੱਟੋ ਘੱਟ। ਹੂੰ ਬਹੁਤ ਵਧੀਆ ਭਾਜੀ, ਬਹੁਤ ਵਧੀਆ ਸਵਾਦ ਆ ਗਿਆ। ਤੇ thank you so much ਭਾਜੀ ਜਿਨ੍ਹਾਂ ਨੇ ਮੈਨੂੰ ਸੁਜੈਸਟ ਕੀਤੀ ਸੀ ਦੁਕਾਨ। ਲਓ ਜੀ ਭਾਜੀ, ਤੁਹਾਡੀ ਅਸੀਂ ਡਿਮਾਂਡ ਪੂਰੀ ਕਰਤੀ ਆ। ਜੇ ਤੁਸੀਂ ਮੋਗੇ ਤੋਂ ਆਉਣਾ, ਮੋਗੇ ਤੋਂ ਸਿੱਧਾ ਹੀ ਆ, ਮੋਗੇ ਦਾ ਫਲਾਈਓਵਰ ਫੜਨਾ ਤੁਸੀਂ ਬਰਨਾਲੇ ਵਾਲਾ, ਇਹ ਤੁਸੀਂ ਛੱਡਣਾ ਨਹੀਂ, ਸਿੱਧਾ ਹੀ ਬਾਈ ਹੁਣਾਂ ਦੀ ਦੁਕਾਨ ਦੇ ਮੋਹਰੇ ਦੀ ਨਿਕਲਣਾ। ਕਿਉਂ ਭਾਜੀ?
ਹਾਂਜੀ ਹਾਂਜੀ।
ਬਰਨਾਲੇ ਵੱਲੋਂ ਆਉਣਾ ਤੇ ਤੁਹਾਡੀ ਦੁਕਾਨ ਬਣੀ ਆ ਸੱਜੇ ਹੱਥ, ਤੇ ਫਲਾਈਓਵਰ ਟਰਨ ਕਰਕੇ ਆਉਂਗੇ ਤੇ ਬਾਈ ਹੁਣਾਂ ਦੁਕਾਨ ਆਣੀ ਆ ਖੱਬੇ ਹੱਥ। ਤੇ ਬਾਈ ਹੁਣਾਂ ਕੋਲ ਆਓ ਤੇ ਬਾਈ ਹੁਣਾਂ ਦੀ ਸਵਾਦ ਬਰਫੀ ਦਾ ਟੇਸਟ ਲਓ। ਤੇ ਹੁਣ ਜਦ ਤੱਕ ਆ ਮੇਰੇ ਪੀਸ ਨੇ ਤੇ ਬਾਈ ਹੁਣਾਂ ਨੇ ਮਗਰ ਚਾਹ ਵੀ ਮੰਗਾ ਕੇ ਰੱਖੀ ਹੋਈ ਆ, ਉਹ ਵੀ ਪੀ ਕੇ ਜਾਣੀ ਆ। ਤੇ ਇਸ ਕਰਕੇ ਹੁਣ ਤੁਸੀਂ ਕਰੋ ਕਮੈਂਟ ਤੇ ਦੱਸਿਓ ਬਰਫੀ ਕਿਵੇਂ ਲੱਗੀ ਆ। ਜਿਹੜੇ ਭਰਾਵਾਂ ਨੇ ਇੱਥੋਂ ਬਰਫੀ ਖਾਧੀ ਆ ਉਹ ਜ਼ਰੂਰ ਰਿਪਲਾਈ ਕਰਨ ਵੀ ਕੈਨੇਡਾ ਅਮਰੀਕਾ 'ਚ ਬਰਫੀ ਗਈ ਆ ਤੇ ਸਵਾਦ ਕਿਵੇਂ ਦਾ ਸੀਗਾ। ਤੇ ਬਾਕੀ ਜਿਹੜੇ ਆ ਇੱਧਰ ਵਾਲੇ ਆ ਉਹਨਾਂ ਦੀ ਤਾਂ ਹੁਣ ਬਸ ਬੋਲਤੀ ਅੱਜ ਬੰਦ ਹੋ ਗਈ ਆ, ਜਿਹੜੇ ਲੋਕ ਜਵਾਬ ਸਵਾਲ ਜਵਾਬ ਕਰਦੇ ਸੀ ਵੀ ਦੁੱਧ ਕਿੱਥੋਂ ਆਉਂਦਾ, ਤੇ ਇਸ ਕਰਕੇ ਤੁਹਾਨੂੰ ਦੱਸਤਾ ਵੀ ਦੁੱਧ ਜਿੱਥੋਂ ਆਉਂਦਾ, ਜਿਨ੍ਹਾਂ ਨੇ ਸਵਾਦ ਚੀਜ਼ ਬਣਾਉਣੀ ਆ ਉਹਨਾਂ ਨੇ ਦੁੱਧ ਰੱਖਿਆ ਵੀ ਹੋਇਆ ਹੈ। ਤੇ ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।
ਪੰਜਾਬ ਬਰਨਾਲਾ ਅਤੇ ਚੀਮਾ ਜੋਧਪੁਰ ਆਪਣਾ ਪਿੰਡ, ਬੱਸ ਸਟੈਂਡ ਦੇ ਕੋਲੇ ਆਪਣੀ ਹੈਗੀ ਆ ਸ਼ੋਪ, ਅਤੇ ਆਰਿਆ ਭੱਟਾ ਸਕੂਲ ਐਂਡ ਕਾਲਜ ਇਹਦੇ ਬਿਲਕੁਲ ਨੀਅਰ, ਬਿਲਕੁਲ ਨੇੜੇ ਆ, ਅਤੇ ਸਕੂਲ ਦੇ ਤਾਂ ਬਿਲਕੁਲ ਹੀ ਸਾਹਮਣੇ ਆ ਸਕੂਲ ਦੀ ਕੰਧ ਦੇ। ਅਤੇ ਜ਼ਰੂਰ ਆਓ, welcome, ਬਹੁਤ ਬਹੁਤ ਧੰਨਵਾਦ।